ਦੇਸ਼ ਦੇ ਪ੍ਰਧਾਨ ਮੰਤਰੀ ਨਿੰਦਰ ਮੋਦੀ ਨੇ ਬੀਤੇ ਦਿਨ ਪੰਜਾਬ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਲਈ 1600 ਕਰੋੜ ਰੁਪਏ ਦੀ ਵਿੱਤੀ ਸਹਾਇਤਾ ਦੇਣ ਦਾ ਐਲਾਨ ਕੀਤਾ ਸੀ ਉਸ ਨੂੰ ਲੈ ਕੇ ਸ਼੍ਰੋਮਣੀ ਕਾਲੀ ਦਲ ਦੇ ਮੁਖ ਬੁਲਾਰੇ ਐਡਵੋਕੇਟ ਅਮਰਦੀਪ ਸਿੰਘ ਧਾਰਨੀ ਨੇ ਕਿਹਾ ਕਿ ਪ੍ਰਧਾਨ ਮੰਤਰੀ ਨੇ ਪੰਜਾਬ ਨਾਲ ਕੋਝਾ ਮਜ਼ਾਕ ਕੀਤਾ ਹੈ ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰਾ ਜਿਵੇਂ ਪੰਜਾਬ ਦੇ ਨਾਲ ਵਿਤਕਰਾ ਕਰ ਰਹੀ ਹੈ ਕਿਉਂਕਿ ਪ੍ਰਧਾਨ ਮੰਤਰੀ ਨੇ ਜੋ 1600 ਕਰੋੜ ਰੁਪਏ ਵਿੱਤੀ ਸਹਾਇਤਾ ਦੇਣ ਦਾ ਐਲਾਨ ਕੀਤਾ ਹੈ ਉਹ ਸਿਰਫ ਦਿਖਾਵਾ ਹੈ ਸਾਬ ਦੀ ਜਿਹੜੀ ਕੱਲ ਦੀ ਵਿਜ਼ਿਟ ਆ ਉਹਨੂੰ ਮੈਂ ਬਹੁਤ ਸਾਰੇ ਕਾਂਗਰਸ ਵੱਲੋਂ ਕਿਹਾ ਗਿਆ ਕਿ ਕੂੜ ਤੇ ਮੂੰਚ ਜੀਰਾ ਕਿਸੇ ਵੱਲੋਂ ਕੁਝ ਕਿਹਾ ਗਿਆ ਕਿਸੇ ਕੋ ਮੈਂ ਤਾਂ ਇਹਨੂੰ ਕੋਝਾ ਮਜ਼ਾਕ ਸਮਝਦਾ ਕਿਉਂਕਿ ਪਿੰਡਾਂ ਦੇ ਲੋਕਾਂ ਦੀਆਂ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖੇਡਣ ਵਾਲੀ ਇੱਕ ਮੈਂ ਸਮਝਦਾ ਵੀ ਬਹੁਤ ਹੀ ਕੋਝੀ ਹਰਕਤ ਹੈ ਦੇਖੋ ਸਾਡੇ 1600 ਪਿੰਡ ਅਫੈਕਟ ਹੋਇਆ ਔਰ ਉਸ ਦੇ ਵਿੱਚ ਹਰ ਵਿਅਕਤੀ ਹੈ ਜਿਹੜਾ ਉਹਦੇ ਵਿੱਚ ਅਫੈਕਟਡ ਹੈ ਚਾਹੇ ਉਹ ਜ਼ਿੰਮੇਦਾਰ ਹੈਗਾ ਚਾਹੇ ਉਹ ਉਥੇ ਦੇ ਕਮਿਕਾਰੀ ਹੈਗੇ ਆ ਚਾਹੇ ਉਹ ਮਿਸਤਰੀ ਲੋਕ ਹੈਗੇ ਆ ਹਰ ਵਰਗ ਜਿਹੜਾ ਉੱਤੇ ਨੁਕਸਾਨਿਆ ਗਿਆ ਔਰ ਕਿਸਾਨਾਂ ਦੇ ਖੇਤਾਂ ਦੇ ਵਿੱਚ 4-4 ਫੁੱਟ ਜਿਹੜੀ ਹੈਗੀ ਆ ਜਾਂ 8-8 ਫੁੱਟ ਸਿਲਟ ਚੜ ਗਈ ਸਿਲਟ ਦੇ ਉੱਤੇ ਜਿਹੜਾ ਹੈਗਾ ਮੈਂ ਹੁਣ ਕੀ ਸ਼ਬਦ ਵਰਤਾਂ ਕਿ ਕਿਵੇਂ ਉਹਨੂੰ ਉਠਾਉਣਗੇ ਕਿਵੇਂ ਉਹਨੂੰ ਦੂਰ ਕਰਨਗੇ ਕਿਵੇਂ ਕਣਕ ਦੀ ਜਿਹੜੀ ਹੈਗੀ ਉੱਥੇ ਬਜਾਈ ਹੋਊ ਇਸ ਦੇ ਉੱਤੇ ਜਦੋਂ ਬੀਜ ਸਾਰੇ ਖਤਮ ਹੋ ਗਏ ਥੋੜੀ ਸਾਰੀ ਖਤਮ ਹੋ ਗਈ ਡੰਗਰ ਬੱਚਾ ਸਾਰਾ ਖਤਮ ਹੋ ਗਿਆ 18 1850 ਪਿੰਡ ਦਾ ਅੰਕੜਾ ਜਿਹੜਾ ਹੈਗਾ ਮੇਰੇ ਖਿਆਲ ਇੱਕ ਕਰੋੜ ਰੁਪਇਆ ਪਰ ਪਿੰਡ ਜਿਹੜਾ ਹੈਗਾ ਲੋਕਾਂ ਨੂੰ ਆਊਗਾ ਨਹੀਂ ਇਸ ਤੋਂ ਬਾਅਦ ਤੁਸੀਂ ਇਹ ਦੇਖੋ ਕਿ ਕਿਸਾਨਾਂ ਨੇ ਤਾਂ ਜਿੱਥੋਂ ਤੱਕ ਆਪਣੀ ਜ਼ਮੀਨ ਨੂੰ ਸੁਧਾਰਨਾ ਉਹ ਸੁਧਾਰਨਾ ਹੀ ਹੈ ਸਾਰੇ ਰਸਤੇ ਟੁੱਟ ਗਏ ਸਾਰੀਆਂ ਡਿਸਪੈਂਸਰੀਆਂ ਹਸਪੀਟਲ ਖਰਾਬ ਹੋ ਗਏ ਸਾਰੇ ਜਿਹੜੇ ਹੈਗੇ ਆ ਸਕੂਲ ਜਿਹੜੇ ਹੈਗੇ ਡਿਸਟਰੋਏ ਹੋ ਗਏ ਜਦੋਂ ਇਹ ਸਾਰੀਆਂ ਚੀਜ਼ਾਂ ਦੀ ਡੈਮੇਜ ਹੋ ਗਈ ਆ ਤੇ 1800 ਕਰੋੜ ਰੁਪਏ ਦੇ ਵਿੱਚ ਕੀ ਹੋਊਗਾ ਮੈਨੂੰ ਲੱਗਦਾ ਹੈ ਕਿ ਜਿਹੜਾ ਸੈਂਟਰ ਹੈ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹ ਪੰਜਾਬ ਤੋਂ ਉਹ ਬਦਲਾ ਉਹੀ ਜਿਹੜਾ ਹੈਗਾ ਚੱਲ ਰਿਹਾ ਜਿਹੜਾ ਕਿਸਾਨ ਅੰਦੋਲਨ ਵਾਲੀ ਜਿਹੜੀ ਹਾਰ ਹੈ ਉਹ ਕਿਤੇ ਨਾ ਕਿਤੇ ਮੈਂ ਪਹਿਲੇ ਪਹਿਲੇ ਟਾਈਮਾਂ ਦੇ ਵਿੱਚ ਕਾਂਗਰਸ ਵੱਲੋਂ ਵੀ ਜਿਹੜਾ ਹੈਗਾ ਇਥੇ ਪੰਜਾਬ ਦੇ ਨਾਲ ਇੱਕੋ ਜਿਹਾ ਮਜ਼ਾਕ ਕਰਿਆ ਗਿਆ 1988 ਦੇ ਵਿੱਚ ਪਹਿਲੇ ਜਿਹੜੇ ਹੜਾ ਆਏ ਸੀ ਉਸ ਟਾਈਮ ਦੇ ਵਿੱਚ ਤੱਤੇ ਘਾ ਦੇ ਵਿੱਚ ਕਹਿ ਲਓ ਅ ਅਰਜੀਵ ਗਾਂਧੀ ਜੀ ਇੱਕ ਅਰਬ ਰੁਪਏ ਦਾ 100 ਕਰੋੜ ਰੁਪਏ ਦੀ ਮਾਲੀ ਹਮਦ ਜਿਹੜੀ ਹੈਗੀ ਪੰਜਾਬ ਨੂੰ ਐਲਾਨ ਕਰਕੇ ਗਏ ਸੀ ਮੈਂ ਪੁੱਛਣਾ ਚਾਹੁੰਦਾ ਉਹ ਕਿੱਥੇ ਆ ਮਾਲੀ ਹਮਦ ਕੀ ਪੰਜਾਬ ਦੇ ਲੋਕਾਂ ਦੇ ਉੱਤੇ ਲੱਗੀ ਕੀ ਪੰਜਾਬ ਦੇ ਲੋਕਾਂ ਦੇ ਮੱਲਮ ਲਾਇਆ ਗਿਆ ਬਿਲਕੁਲ ਨਹੀਂ ਲਾਇਆ ਗਿਆ ਪੰਜਾਬ ਦੇ ਲੋਕਾਂ ਦਾ ਮੱਲਮ ਜਾਂ ਪੰਜਾਬ ਦੇ ਲੋਕਾਂ ਦੀ ਮਦਦ ਉਹ ਪੰਜਾਬੀਆਂ ਲਈ ਕਰਨੀ ਹੈ ਪੰਜਾਬ ਦੇ ਲੋਕਾਂ ਲਈ ਕਰਨੀ ਹੈ ਦੇਸ਼ ਦੇ ਪ੍ਰਧਾਨ ਮੰਤਰੀ ਨਿੰਦਰ ਮੋਦੀ ਨੇ ਬੀਤੇ ਦਿਨ ਪੰਜਾਬ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਲਈ 1600 ਕਰੋੜ ਰੁਪਏ ਦੀ ਵਿੱਤੀ ਸਹਾਇਤਾ ਦੇਣ ਦਾ ਐਲਾਨ ਕੀਤਾ ਸੀ ਉਸ ਨੂੰ ਲੈ ਕੇ ਸ਼੍ਰੋਮਣੀ ਕਾਲੀ ਦਲ ਦੇ ਮੁਖ ਬੁਲਾਰੇ ਐਡਵੋਕੇਟ ਅਮਰਦੀਪ ਸਿੰਘ ਧਾਰਨੀ ਨੇ ਕਿਹਾ ਕਿ ਪ੍ਰਧਾਨ ਮੰਤਰੀ ਨੇ ਪੰਜਾਬ ਨਾਲ ਕੋਝਾ ਮਜ਼ਾਕ ਕੀਤਾ ਹੈ ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਅਜੇ ਵੀ ਪੰਜਾਬ ਦੇ ਨਾਲ ਵਿਤਕਰਾ ਕਰ ਰਹੀ ਹੈ ਕਿਉਂਕਿ ਪ੍ਰਧਾਨ ਮੰਤਰੀ ਨੇ ਜੋ 1600 ਕਰੋੜ ਰੁਪਏ ਵਿੱਤੀ ਸਹਾਇਤਾ ਦੇਣ ਦਾ ਐਲਾਨ ਕੀਤਾ ਹੈ ਉਹ ਸਿਰਫ ਦਿਖਾਵਾ ਹੈ ਦੀ ਸਾਫ ਦੀ ਜਿਹੜੀ ਕੱਲ ਦੀ ਵਿਜ਼ਿਟ ਆ ਉਹਨੂੰ ਮੈਂ ਬਹੁਤ ਸਾਰੇ ਕਾਂਗਰਸ ਵਾਲੋ ਕਿਹਾ ਗਿਆ ਕਿ ਊਠ ਤੇ ਮੂੰਚ ਜੀਰਾ ਕਿਸੇ ਵੱਲੋਂ ਕੁਝ ਕਿਹਾ ਗਿਆ ਕਿਸੇ ਕੋ ਮੈਂ ਤਾਂ ਇਹਨੂੰ ਕੋਝਾ ਮਜ਼ਾਕ ਸਮਝਦਾ ਕਿਉਂਕਿ ਪਿੰਡਾਂ ਦੇ ਲੋਕਾਂ ਦੀਆਂ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖੇਡਣ ਵਾਲੀ ਇੱਕ ਮੈਂ ਸਮਝਦਾ ਵੀ ਬਹੁਤ ਹੀ ਕੋਝੀ ਹਰਕਤ ਹੈ ਦੇਖੋ ਸਾਡੇ 1600 ਪਿੰਡ ਅਫੈਕਟਡ ਹੋਇਆ ਔਰ ਉਸ ਦੇ ਵਿੱਚ ਹਰ ਵਿਅਕਤੀ ਹੈ ਜਿਹੜਾ ਉਹਦੇ ਵਿੱਚ ਅਫੈਕਟਡ ਹੈ ਚਾਹੇ ਉਹ ਜਿੰਮੇਦਾਰ ਹੈਗਾ ਚਾਹੇ ਉਹ ਉਥੇ ਦੇ ਕਮੀਕਾਰੀ ਹੈਗੇ ਆ ਚਾਹੇ ਉਹ ਮਿਸਤਰੀ ਲੋਕ ਹੈਗੇ ਆ ਹਰ ਵਰਗ ਜਿਹੜਾ ਉਥੇ ਨੁਕਸਾਨਿਆ ਗਿਆ ਔਰ ਕਿਸਾਨਾਂ ਦੇ ਖੇਤਾਂ ਦੇ ਵਿੱਚ 4-4 ਫੁੱਟ ਜਿਹੜੀ ਹੈਗੀ ਆ ਜਾਂ 8-8 ਫੁੱਟ ਸਲਟ ਚੜ ਗਈ ਸਲਟ ਦੇ ਉੱਤੇ ਜਿਹੜਾ ਹੈਗਾ ਮੈਂ ਹੁਣ ਕੀ ਸ਼ਬਦ ਵਰਤਾਂ ਕਿ ਕਿਵੇਂ ਉਹਨੂੰ ਉਠਾਉਣਗੇ ਕਿਵੇਂ ਉਹਨੂੰ ਦੂਰ ਕਰਨਗੇ ਕਿਵੇਂ ਕਣਕ ਦੀ ਜਿਹੜੀ ਹੈਗੀ ਉਥੇ ਬਜਾਈ ਹੋਊ ਇਸ ਦੇ ਉੱਤੇ ਜਦੋਂ ਬੀਜ ਸਾਰੇ ਖਤਮ ਹੋ ਗਏ ਤੂੜੀ ਸਾਰੀ ਖਤਮ ਹੋ ਗਈ ਡੰਗਰ ਬੱਚਾ ਸਾਰਾ ਖਤਮ ਹੋ ਗਿਆ 18 1850 ਪਿੰਡ ਦਾ ਅੰਕੜਾ ਜਿਹੜਾ ਹੈਗਾ ਮੇਰੇ ਖਿਆਲ ਲੇ 1 ਕਰੋੜ ਰੁਪਇਆ ਪਰ ਪਿੰਡ ਜਿਹੜਾ ਹੈਗਾ ਲੋਕਾਂ ਨੂੰ ਆਊਗਾ ਨਹੀਂ ਇਸ ਤੋਂ ਬਾਅਦ ਤੁਸੀਂ ਇਹ ਦੇਖੋ ਕਿ ਕਿਸਾਨਾਂ ਨੇ ਤਾਂ ਜਿੱਤੋਂ ਤੱਕ ਆਪਣੀ ਜ਼ਮੀਨ ਨੂੰ ਸੁਧਾਰਨਾ ਉਹ ਸੁਧਾਰਨਾ ਹੀ ਹੈ ਸਾਰੇ ਰਸਤੇ ਟੁੱਟ ਗਏ ਸਾਰੀਆਂ ਡਿਸਪੈਂਸਰੀਆਂ ਹਸਪੀਟਲ ਖਰਾਬ ਹੋ ਗਏ ਸਾਰੇ ਜਿਹੜੇ ਹੈਗੇ ਆ ਸਕੂਲ ਜਿਹੜੇ ਹੈਗੇ ਡਿਸਟਰੋਏ ਹੋ ਗਏ ਜਦੋਂ ਇਹ ਸਾਰੀਆਂ ਚੀਜ਼ਾਂ ਦੀ ਡੈਮੇਜ ਹੋ ਗਈ ਆ ਤੇ 1800 ਕਰੋੜ ਰੁਪਏ ਦੇ ਵਿੱਚ ਕੀ ਹੋਊਗਾ ਮੈਨੂੰ ਲੱਗਦਾ ਹੈ ਕਿ ਜਿਹੜਾ ਸੈਂਟਰ ਹੈ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹ ਪੰਜਾਬ ਤੋਂ ਉਹ ਬਦਲਾ ਉਹੀ ਜਿਹੜਾ ਹੈਗਾ ਚੱਲ ਰਿਹਾ ਜਿਹੜਾ ਕਿਸਾਨ ਅੰਦੋਲਨ ਨਾਲ ਹੀ ਜਿਹੜੀ ਹਾਰ ਹੈ ਉਹ ਕਿਤੇ ਨਾ ਕਿਤੇ ਇਹ ਪਹਿਲੇ ਪਹਿਲੇ ਟਾਈਮਾਂ ਦੇ ਵਿੱਚ ਕਾਂਗਰਸ ਵੱਲੋਂ ਵੀ ਜਿਹੜਾ ਹੈਗਾ ਇੱਥੇ ਪੰਜਾਬ ਦੇ ਨਾਲ ਇੱਕੋ ਜਿਹਾ ਮਜ਼ਾਕ ਕਰਿਆ ਗਿਆ 1988 ਦੇ ਵਿੱਚ ਪਹਿਲੇ ਜਿਹੜੇ ਹੜਾ ਆਏ ਸੀ ਉਸ ਟਾਈਮ ਦੇ ਵਿੱਚ ਤੱਤੇ ਘਾ ਦੇ ਵਿੱਚ ਕਹਿ ਲੋ ਅ ਅਰਜੀਵ ਗਾਂਧੀ ਜੀ ਇੱਕ ਅਰਬ ਰੁਪਏ ਦਾ 100 ਕਰੋੜ ਰੁਪਏ ਦੀ ਮਾਲੀ ਹਮਦਦ ਜਿਹੜੀ ਹੈਗੀ ਪੰਜਾਬ ਨੂੰ ਐਲਾਨ ਕਰਕੇ ਗਏ ਸੀ ਮੈਂ ਪੁੱਛਣਾ ਚਾਹੁੰਦਾ ਉਹ ਕਿੱਥੇ ਆ ਮਾਲੀ ਹਮਦਦ ਕੀ ਪੰਜਾਬ ਦੇ ਲੋਕਾਂ ਦੇ ਉੱਤੇ ਲੱਗੀ ਕੀ ਪੰਜਾਬ ਦੇ ਲੋਕਾਂ ਦੇ ਮੱਲਮ ਲਾਇਆ ਗਿਆ ਬਿਲਕੁਲ ਨਹੀਂ ਲਾਇਆ ਗਿਆ ਪੰਜਾਬ ਦੇ ਲੋਕਾਂ ਦਾ ਮੱਲਮ ਜਾਂ ਪੰਜਾਬ ਦੇ ਲੋਕਾਂ ਦੀ ਮਦਦ ਉਹ ਪੰਜਾਬੀਆਂ ਨੇ ਹੀ ਕਰਨੀ ਹੈ ਪੰਜਾਬ ਦੇ ਲੋਕਾਂ ਲਈ ਕਰਨੀ ਹੈ ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ ਜੀਕੇ ਐਮ ਮੀਡੀਆ ਟੀਵੀ ਜੇਕਰ ਤੁਸੀਂ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027